ਰਾਏਕੋਟ ਵਿਖੇ ਨੂਰਾ ਮਾਹੀ ਹਾਲ ਦੀ ਚੱਲ ਰਹੀ ਸੇਵਾ ਆਪਾਂ ਤੁਹਾਨੂੰ ਦਿਖਾਉਂਦੇ ਆ। ਜਿਹੜਾ ਨੂਰਾ ਮਾਹੀ ਹਾਲ ਬਣ ਰਿਹਾ ਹੈ ਸੰਗਤ ਜੀ, ਬਹੁਤ ਹੀ ਸੋਹਣਾ ਜਿਹੜਾ ਕੰਮ ਚੱਲ ਰਿਹਾ ਹੈ। ਇਸ ਕੰਮ ਦੀ ਕਾਰਾਗਰੀ ਆਪਾਂ ਤੁਹਾਨੂੰ ਦਿਖਾਵਾਂਗੇ। ਇਸ ਨੂਰਾ ਮਾਹੀ ਹਾਲ ਦੀ ਕਾਰ ਸੇਵਾ ਸ੍ਰੀ ਹਜੂਰ ਸਾਹਿਬ ਵਾਲੇ ਬਾਬੇ ਕਰਵਾ ਰਹੇ ਹਨ ਜੀ। ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਸ੍ਰੀ ਹਜੂਰ ਸਾਹਿਬ ਵਾਲੇ, ਜਥੇਦਾਰ ਬਾਬਾ ਗੁਰਜੀਤ ਸਿੰਘ ਜੀ ਇਆਲੀ ਕਲਾਂ ਵਾਲੇ। ਵੈਸੇ ਤਾਂ ਕਾਰੀਗਰ ਸਾਰੀ ਉਮਰ ਨਹੀਂ ਬੰਦਾ ਬਣਦਾ, ਪਰ ਆਪਾਂ ਜਿਹੜੀ ਤੁਹਾਨੂੰ ਕਾਰਾਗਰੀ ਦਿਖਾਉਣ ਲੱਗੇ ਆ, ਇਸ ਕਾਰਾਗਰੀ ਨੂੰ ਦਿਲੋਂ ਸਲੂਟ ਆ। ਮਿਸਤਰੀਆਂ ਦੀ ਜਿਹੜੀ ਕਾਰਾਗਰੀ ਕੀਤੀ ਵੀ ਆ, ਇਹ ਚੀਜ਼ ਆ ਜਿਹੜੀ ਪੱਥਰ ਤੇ ਹੁੰਦੀ ਹੁੰਦੀ ਆ, ਤੇ ਪਰ ਪਤੰਦਰਾਂ ਨੇ ਪਲਾਸਟਰ 'ਚ ਹੀ ਕਰੀ ਪਈ ਆ। ਦੇਖੋ ਫਿਰ ਬਣਾਏ ਪਏ ਨਾ ਫੁੱਲ ਪੂਰੇ ਬੇਲਾਂ ਐਨ ਥੱਲਿਓਂ ਤਾਂਹ ਤੱਕ, ਜਿਹੜੀ ਇੰਨੀ ਸੋਹਣੀ ਸਫਾਈ ਨਾਲ ਕੰਮ ਕੀਤਾ ਵਾ ਨਾ, ਬਹੁਤ ਹੀ ਘੈਂਟ ਕੰਮ ਹੋਇਆ ਵਾ। ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। ਗੁਰਦੁਆਰਾ ਰਾਏਕੋਟ ਟਾਹਲੀਆਣਾ ਸਾਹਿਬ ਇਹ ਜਿਹੜੀ ਕਾਰ ਸੇਵਾ ਚੱਲ ਰਹੀ ਆ ਜੀ, ਤੇ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਛੇਵੀਂ ਵਿਖੇ ਆਪਣੇ ਪਿੰਡ ਲੋਪੋ ਵੀ ਚੱਲ ਰਹੀ ਆ ਜੀ। ਕਰ ਦਿਓ ਵੀਡੀਓ ਨੂੰ ਸ਼ੇਅਰ, ਕਾਰਾਗਰੀ ਨੂੰ ਦਿਲੋਂ ਸਲੂਟ ਆ ਜੀ।